ਫਰਾਂਸ ਦੇ ਵਿੱਚ ਰੋਕੇ ਗਏ ਜਹਾਜ਼ ਦੇ ਵਿੱਚ ਸਵਾਰ ਭਾਰਤੀਆਂ ਨੂੰ ਵਾਪਸ ਮੁੰਬਈ ਭੇਜ ਦਿੱਤਾ ਗਿਆ। ਬੀਤੇ ਕੱਲ੍ਹ ਪੈਰਿਸ ਤੋਂ ਇਸ ਜਹਾਜ਼ ਨੇ ਉਡਾਨ ਭਰੀ ਹੈ ਤੇ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਸੌ ਛਿਹੱਤਰ ਭਾਰਤੀ ਸਵਾਰ ਸੀਗੇ, ਜਿਨ੍ਹਾਂ ਨੇ ਅੱਜ ਮੁੰਬਈ ਦੇ ਵਿੱਚ ਲੈਂਡ ਕੀਤਾ। ਮੁੰਬਈ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਸੌ ਛਿਹੱਤਰ ਦੇ ਕਰੀਬ ਭਾਰਤੀਆਂ ਨੇ ਵਾਪਸੀ ਕਰ ਲਈ ਹੈ। ਪੱਚੀ ਦੇ ਕਰੀਬ ਦੱਸੇ ਜਾ ਰਹੇ ਨੇ ਭਾਰਤੀ ਜੋ ਕਿ ਫਿਲਹਾਲ ਫਰਾਂਸ ਦੇ ਵਿੱਚ ਹੀ ਮੌਜੂਦ ਨੇ, ਜੋ ਕਿ ਭਾਰਤ ਵਾਪਸ ਨਹੀਂ ਸੀ ਆਉਣਾ ਚਾਹੁੰਦੇ ਤੇ ਇਸ ਦੇ ਚੱਲਦੇ ਉਹਨਾਂ ਦੇ ਵੱਲੋਂ ਫਰਾਂਸ ਦੇ ਵਿੱਚ ਸ਼ਰਨ ਮੰਗੀ ਗਈ ਸੀ ਤੇ ਫਿਲਹਾਲ ਉਹਨਾਂ ਨੂੰ ਪੈਰਿਸ ਦੇ ਸਪੈਸ਼ਲ ਜ਼ੋਨ ਦੇ ਵਿੱਚ ਰੱਖਿਆ ਗਿਆ, ਜਿੱਥੇ ਕਿ ਸ਼ਰਨ ਮੰਗਣ ਵਾਲਿਆਂ ਨੂੰ ਰੱਖਿਆ ਜਾਂਦਾ। ਦੱਸ ਦਈਏ ਕਿ ਮਨੁੱਖਾਂ ਦੀ ਤਸਕਰੀ ਹੇਠ ਇਸ ਜਹਾਜ਼ ਨੂੰ ਰੋਕਿਆ ਗਿਆ ਸੀ, ਜਿਸ ਦੇ ਵਿੱਚ ਤਿੰਨ ਸੌ ਤਿੰਨ ਦੇ ਕਰੀਬ ਭਾਰਤੀ ਸਵਾਰ ਸੀਗੇ ਜੋ ਕਿ ਦੁਬਈ ਤੋਂ ਨਿਕਾਰਾਗੁਆ ਜਾ ਰਹੇ ਸੀ। ਫਿਊਲ ਭਰਾਉਣ ਦੇ ਲਈ ਇਹ ਜਹਾਜ਼ ਫਰਾਂਸ ਦੇ ਵਿੱਚ ਰੁਕਿਆ ਸੀ ਤੇ ਉਸ ਦੌਰਾਨ ਫਰਾਂਸ ਦੇ ਅਧਿਕਾਰੀਆਂ ਨੂੰ ਸ਼ੱਕ ਹੁੰਦਾ ਕਿ ਮਨੁੱਖਾਂ ਦੀ ਤਸਕਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਇਸ ਜਹਾਜ਼ ਨੂੰ ਰੋਕਿਆ ਗਿਆ, ਪੁੱਛਗਿੱਛ ਕੀਤੀ ਜਾਂਦੀ ਹੈ। ਦੱਸ ਦਈਏ ਕਿ ਹੁਣ ਪੁੱਛਗਿੱਛ ਤੋਂ ਬਾਅਦ ਫੈਸਲਾ ਕੀਤਾ ਗਿਆ ਕਿ ਮਨੁੱਖੀ ਤਸਕਰੀ ਦਾ ਇਹ ਮਾਮਲਾ ਨਹੀਂ ਸੀ, ਮਨੁੱਖਾਂ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਹੁਣ ਜਾਂਚ ਨਹੀਂ ਹੋਵੇਗੀ। ਦੱਸ ਦਈਏ ਕਿ ਇੱਕ ਰਿਪੋਰਟ ਦੇ ਮੁਤਾਬਕ, ਮੀਡੀਆ ਏਜੰਸੀ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਕਿ ਜਹਾਜ਼ ਦੇ ਵਿੱਚ ਜਿੰਨੇ ਵੀ ਭਾਰਤੀ ਸਵਾਰ ਸੀਗੇ ਉਹ ਆਪਣੀ ਮਰਜ਼ੀ ਦੇ ਨਾਲ ਜਾ ਰਹੇ ਸੀ, ਜਿਸ ਦੇ ਚੱਲਦੇ ਮਨੁੱਖੀ ਤਸਕਰੀ ਦਾ ਮਾਮਲਾ ਨਹੀਂ ਹੈ, ਇਮੀਗ੍ਰੇਸ਼ਨ ਕਾਨੂੰਨਾਂ ਦਾ ਉਲੰਘਣ ਹੈ, ਜਿਸ ਦੇ ਚੱਲਦੇ ਹੁਣ ਦੱਸਿਆ ਜਾ ਰਿਹਾ ਕਿ ਉਸ ਤੌਰ ਤੇ ਜਾਂਚ ਹੋ ਸਕਦੀ ਹੈ, ਪਰ ਫਿਲਹਾਲ ਮਨੁੱਖੀ ਤਸਕਰੀ ਦੇ ਮਾਮਲੇ ਦੇ ਵਿੱਚ ਜਾਂਚ ਬੰਦ ਕਰ ਦਿੱਤੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਇਮੀਗ੍ਰੇਸ਼ਨ ਕਾਨੂੰਨਾਂ ਦਾ ਉਲੰਘਣ ਸੀ, ਜਿਸ ਦੇ ਚੱਲਦੇ ਹੁਣ ਉਸ ਮਾਮਲੇ ਦੇ ਵਿੱਚ ਹੋ ਸਕਦਾ ਹੈ ਕਿ ਅੱਗੇ ਜਾਂਚ ਹੋ ਸਕੇ। ਦੱਸ ਦਈਏ ਕਿ ਫਿਲਹਾਲ ਮਨੁੱਖੀ ਤਸਕਰੀ ਦੇ ਮਾਮਲੇ ਦੇ ਵਿੱਚ ਜਾਂਚ ਬੰਦ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਤਿੰਨ ਸੌ ਤਿੰਨ ਭਾਰਤੀਆਂ ਦੇ ਨਾਲ ਭਰਿਆ ਹੋਇਆ ਇਹ ਜਹਾਜ਼ ਸੀਗਾ, ਜਿਸ ਨੂੰ ਫਰਾਂਸ ਦੇ ਵਿੱਚ ਰੋਕਿਆ ਸੀ, ਜਿੱਥੇ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਸੀ। ਚੌਵੀ ਦਸੰਬਰ ਨੂੰ ਚਾਰ ਜੱਜਾਂ ਦੇ ਵੱਲੋਂ ਸਵਾਰੀਆਂ ਤੋਂ ਪੁੱਛਗਿੱਛ ਕੀਤੀ ਸੀ। ਸਵਾਰੀਆਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਤੇ ਮਨੁੱਖਾ ਤਸਕਰੀ ਦੇ ਮਾਮਲੇ ਦੇ ਵਿੱਚ ਇਹ ਜਾਂਚ ਬੰਦ ਕਰ ਦਿੱਤੀ ਹੈ। ਇਮੀਗ੍ਰੇਸ਼ਨ ਕਾਨੂੰਨਾਂ ਦੇ ਉਲੰਘਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਤੇ ਦੱਸ ਦਈਏ ਕਿ ਤਿੰਨ ਸੌ ਤਿੰਨ ਦੇ ਕਰੀਬ ਭਾਰਤੀ ਸਵਾਰ ਸੀਗੇ ਉਸ ਜਹਾਜ਼ ਦੇ ਵਿੱਚ, ਜੋ ਕਿ ਲੈਜੈਂਡ ਏਅਰਲਾਈਨਸ ਦੇ ਵਿੱਚ ਬੈਠ ਕੇ ਜਾ ਰਹੇ ਸੀ। ਰੋਮਾਨੀਆ ਦੀ ਕੰਪਨੀ ਸੀ ਲੈਜੈਂਡ ਏਅਰਲਾਈਨਸ, ਜਿਨ੍ਹਾਂ ਨੇ ਦੁਬਈ ਤੋਂ ਉਡਾਨ ਭਰ ਕੇ ਨਿਕਾਰਾਗੁਆ ਪਹੁੰਚਾਉਣਾ ਸੀਗਾ ਇਹਨਾਂ ਭਾਰਤੀਆਂ ਨੂੰ। ਪਰ ਦੱਸ ਦਈਏ ਕਿ ਫਰਾਂਸ ਦੇ ਵਿੱਚ ਫਿਊਲ ਭਰਨ ਦੇ ਲਈ ਜਦੋਂ ਇਹ ਰੁਕਦੇ ਨੇ ਤਾਂ ਤਿੰਨ ਸੌ ਤਿੰਨ ਭਾਰਤੀਆਂ ਨੂੰ ਦੇ ਨਾਲ ਭਰੇ ਹੋਏ ਇਸ ਜਹਾਜ਼ ਨੂੰ ਉੱਥੇ ਫਰਾਂਸ ਦੇ ਵਿੱਚ ਰੋਕ ਲਿਆ ਜਾਂਦਾ ਹੈ। ਅਧਿਕਾਰੀਆਂ ਦੇ ਵੱਲੋਂ ਖਦਸ਼ਾ ਜਤਾਇਆ ਗਿਆ ਕਿ ਇਸ ਵਿੱਚ ਮਨੁੱਖਾਂ ਦੀ ਤਸਕਰੀ ਹੋ ਸਕਦੀ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਦੋ ਸਵਾਰੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਸੀ, ਜਿਨ੍ਹਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਸੀ ਤੇ ਦੱਸਿਆ ਜਾ ਰਿਹਾ ਕਿ ਹੁਣ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਗਿਆ। ਦੱਸ ਦਈਏ ਕਿ ਫਰਾਂਸ ਦਾ ਇਹ ਮਾਮਲਾ ਸੀ। ਫਰਾਂਸ ਦੀ ਅਦਾਲਤ ਦੇ ਵਿੱਚ ਚਾਰ ਜੱਜਾਂ ਨੇ ਪੁੱਛਗਿੱਛ ਕੀਤੀ ਹੈ ਤਾਂ ਦੱਸਿਆ ਜਾ ਰਿਹਾ ਕਿ ਪੁੱਛਗਿੱਛ ਦੇ ਦੌਰਾਨ ਕੁਝ ਸਵਾਰੀਆਂ ਤਾਂ ਹਿੰਦੀ ਬੋਲ ਰਹੀਆਂ ਸੀ, ਕੁਝ ਸਵਾਰੀਆਂ ਤਮਿਲ ਦੇ ਵਿੱਚ ਗੱਲ ਕਰ ਰਹੀਆਂ ਸੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਹੋ ਸਕਦਾ ਉਸ ਜਹਾਜ਼ ਦੇ ਵਿੱਚ ਕੁਝ ਸਾਊਥ ਇੰਡੀਅਨ ਲੋਕ ਵੀ ਸਵਾਰ ਸੀ। ਉੱਥੇ ਦੱਸਿਆ ਕਿ ਹੁਣ ਦੋ ਸੌ ਚੁਹੱਤਰ ਭਾਰਤੀਆਂ ਨੇ ਵਾਪਸੀ ਭਾਰਤ ਦੇ ਵਿੱਚ ਕਰ ਲਈ ਹੈ, ਪਰ ਪੱਚੀ ਭਾਰਤੀ ਅਜਿਹੇ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਫਰਾਂਸ ਦੇ ਵਿੱਚ ਸ਼ਰਨ ਮੰਗੀ ਹੈ ਤੇ ਫਿਲਹਾਲ ਉਹਨਾਂ ਨੂੰ ਫਰਾਂਸ ਦੇ ਸਪੈਸ਼ਲ ਜ਼ੋਨ ਦੇ ਵਿੱਚ ਰੱਖਿਆ ਹੋਇਆ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjabbulletin.